ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਤੇ ਰਜੇ ਅਸੀਂ ਗੱਲ ਕਰਾਂਗੇ PSTET ਬਾਰੇ। ਸਭ ਤੋਂ ਪਹਿਲਾਂ ਸਾਰੇ ਕੈਂਡੀਡੇਟਾਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਾਂ। ਰੱਬ ਕਰੇ ਤੁਹਾਡਾ ਜਿਹੜਾ ਨਵਾਂ ਸਾਲ ਹੈ ਉਹ ਖੁਸ਼ੀਆਂ ਵਿੱਚ ਬੀਤੇ, ਠੀਕ ਹੈ। ਤੁਹਾਨੂੰ ਸਾਰਿਆਂ ਦਾ ਪੇਪਰ ਕੁਆਲੀਫਾਈ ਹੋ ਜੇ, ਸਾਰੇ ਕੈਂਡੀਡੇਟਾਂ ਨੂੰ ਜੋਬ ਮਿਲ ਜੇ, ਅਸੀਂ ਰੱਬ ਤੋਂ ਇਹੀ ਪ੍ਰੇਅਰ ਕਰਦੇ ਹਾਂ, ਠੀਕ ਹੈ ਰਜੇ। ਹੁਣ ਗੱਲ ਕਰਦੇ ਹਾਂ ਅਸੀਂ ਜਿਹੜਾ ਅੱਜ ਰਿਜ਼ਲਟ ਆਉਣ ਵਾਲਾ ਸੀ, ਉਸ ਦੇ ਬਾਰੇ ਅੱਜ ਹੀ ਗੱਲ ਕਰਾਂਗੇ, ਠੀਕ ਹੈ ਰਜੇ। ਜਿਹੜੇ ਵੀ ਕੈਂਡੀਡੇਟ ਚੈਨਲ ਤੇ ਫਸਟ ਟਾਈਮ ਹੈਗੇ ਆ, ਤਾਂ ਸਾਰੇ ਕੈਂਡੀਡੇਟ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਠੀਕ ਹੈ ਰਜੇ। ਜ਼ਿਆਦਾ ਜਾਣਕਾਰੀ ਲਈ ਸਾਡਾ ਜਿਹੜਾ WhatsApp group ਹੈ, ਉਹ ਤੁਸੀਂ ਜੁਆਇਨ ਕਰ ਸਕਦੇ ਹੋ, ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦਿੱਤਾ ਜਾਊਗਾ। ਤਾਂ ਹੁਣ ਅਸੀਂ ਗੱਲ ਕਰ ਲੈਂਦੇ ਹਾਂ, ਜਿਹੜੀ PSTET ਦੀ ਪ੍ਰੀਖਿਆ ਇੱਕ ਦਸੰਬਰ ਨੂੰ ਹੋਈ ਸੀ, ਉਸ ਤੋਂ ਬਾਅਦ ਦਸ ਜਿਹੜਾ ਦਸੰਬਰ ਹੈ ਉਸ ਵਿੱਚ ਸਾਡੀ ਜਿਹੜੀ ਹੈ ਆਨਸਰ ਕੀ ਆਈ ਸੀ, ਠੀਕ ਹੈ। ਸਾਰੇ ਕੈਂਡੀਡੇਟਾਂ ਨੂੰ ਹੁਣ ਆਨਸਰ ਕੀ ਵੀ ਚੈੱਕ ਕਰ ਲਈ। ਹੁਣ ਕੈਂਡੀਡੇਟਾਂ ਨੇ ਫਿਰ ਮੌਕਾ ਦਿੱਤਾ ਗਿਆ ਸੀ ਓਬਜੈਕਸ਼ਨ ਲਾਉਣ ਦਾ। ਦਸ ਤੋਂ ਪੰਦਰਾਂ ਤਰੀਕ ਤੱਕ ਤੁਹਾਨੂੰ ਮੌਕਾ ਦਿੱਤਾ ਗਿਆ ਸੀ ਕਿ ਤੁਸੀਂ ਓਬਜੈਕਸ਼ਨ ਕਰ ਸਕਦੇ ਹੋ, ਜਿਹੜੀ ਵੀ ਕੈਂਡੀਡੇਟਾਂ ਦਾ ਇਸ਼ੂ ਹੈਗਾ ਕਿ ਇਸ ਕੁਐਸਚਨ ਦੇ ਵਿੱਚ ਮਿਸਟੇਕ ਹੈਗੀ ਹੈ ਜਾਂ ਆਨਸਰ ਗਲਤ ਦਿੱਤਾ ਗਿਆ। ਤਾਂ ਹੁਣ ਕੈਂਡੀਡੇਟ ਵੇਟ ਕਰ ਰਹੇ ਸੀ ਕਿ ਸਾਡਾ ਰਿਜ਼ਲਟ ਹੈ ਜਿਹੜਾ ਕਦੋਂ ਆਊਗਾ। ਤਾਂ ਜਿਵੇਂ PSTET ਵੱਲੋਂ ਨੋਟੀਫਿਕੇਸ਼ਨ ਵੀ ਆਇਆ, ਉਸ ਵਿੱਚ ਦੱਸਿਆ ਗਿਆ ਸੀ ਕਿ ਇੱਕ ਦਸੰਬਰ, ਜਿਹੜਾ ਇੱਕ ਦਸੰਬਰ ਨੂੰ ਐਗਜ਼ਾਮ ਹੋਇਆ ਸੀ, ਉਸ ਦਾ ਰਿਜ਼ਲਟ ਹੈ ਜੋ ਟੈਂਟੇਟਿਵ ਡੇਟ ਆਈ ਸੀ ਕਿ ਇੱਕ ਜਨਵਰੀ ਨੂੰ ਜਿਹੜਾ ਸਾਡਾ ਰਿਜ਼ਲਟ ਹੈ ਉਹ ਡਿਕਲੇਅਰ ਕੀਤਾ ਜਾਊਗਾ। ਤਾਂ ਹੁਣ ਕੈਂਡੀਡੇਟ ਅੱਜ ਜਿਹੜੇ ਸਵੇਰੇ ਤੋਂ ਵੇਟ ਵੀ ਕਰ ਰਹੇ ਸੀ ਕਿ ਸਾਡਾ ਜਿਹੜਾ ਰਿਜ਼ਲਟ ਹੈ ਉਹ ਆਊਗਾ, ਅਸੀਂ ਚੈੱਕ ਕਰੀਏ ਕਿ ਕਿੰਨੇ ਮਾਰਕਸ ਸਾਨੂੰ ਬਣਦੇ ਆ, ਕਿੰਨੇ ਗ੍ਰੇਸਿੰਗ ਮਾਰਕਸ ਮਿਲਣਗੇ, ਠੀਕ ਹੈ, ਜਾਂ ਫਾਈਨਲ ਆਨਸਰ ਕੀ ਆਊਗੀ ਜਾਂ ਡਾਇਰੈਕਟ ਹੀ ਸਾਡਾ ਜਿਹੜਾ ਹੈ ਉਹ ਸਕੋਰ ਕਾਰਡ ਆਊਗਾ, ਠੀਕ ਹੈ। ਹੁਣ ਅੱਜ ਕੈਂਡੀਡੇਟ ਹੈ ਜਿਹੜੇ ਵੇਟ ਕਰ ਰਹੇ ਸੀ ਕਿ ਹੁਣ ਤੱਕ ਸਾਡਾ ਰਿਜ਼ਲਟ ਹੈ ਕਿਉਂ ਨਹੀਂ ਆਇਆ, ਇਸ ਬਾਰੇ ਵੀਡੀਓ ਤੇ ਅੱਜ ਦੇ ਗੱਲ ਕਰਾਂਗੇ, ਠੀਕ ਹੈ ਰਜੇ। ਤੁਸੀਂ ਨਾਲੇ ਆਫੀਸ਼ੀਅਲ ਵੈਬਸਾਈਟ ਤੇ ਅਪਡੇਟਡ ਰਹਿ ਸਕਦੇ ਹੋ, ਇਸ ਤੇ ਜੁੜੇ ਰਹੀਓ। ਤੁਸੀਂ ਆਫੀਸ਼ੀਅਲ ਵੈਬਸਾਈਟ ਉੱਤੇ ਵੀ ਚੈੱਕ ਕਰ ਸਕਦੇ ਹੋ, ਨਾਲੇ ਸਾਡੇ ਚੈਨਲ ਤੇ ਵੀ, ਠੀਕ ਹੈ, ਅਪਡੇਟ ਰਹਿ ਸਕਦੇ ਹੋ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਸਾਨੂੰ ਜਿਹੜਾ ਵੀ ਨੋਟੀਫਿਕੇਸ਼ਨ ਮਿਲੂਗਾ ਇਸ ਤੇ ਰਿਲੇਟਡ, ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ ਉਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੂਗਾ। ਹੁਣ ਗੱਲ ਕਰਦੇ ਹਾਂ ਕਿ ਜਿਹੜਾ ਸਾਡਾ ਅੱਜ ਇੱਕ ਜਨਵਰੀ ਨੂੰ ਰਿਜ਼ਲਟ ਆਉਣਾ ਸੀ ਉਹ ਕਿਉਂ ਨਹੀਂ ਆਇਆ, ਉਸ ਦੇ ਆਉਣ ਦਾ ਕਾਰਨ ਕੀ ਹੈ, ਠੀਕ ਹੈ ਰਜੇ। ਸਾਡੀ ਜਿਹੜੀ ਹੈ ਉਹ ਟੀਮ ਤੋਂ ਗੱਲਬਾਤ ਹੋਈ ਹੈ, ਜਿਹੜੇ ਇਹ ਨੰਬਰ ਦਿੱਤੇ ਗਏ ਆ ਆਫੀਸ਼ੀਅਲ ਵੈਬਸਾਈਟ ਉੱਤੇ, ਤਾਂ ਹੁਣ ਦੱਸਿਆ ਗਿਆ ਕਿ ਜਿਹੜਾ ਸਾਡਾ ਰਿਜ਼ਲਟ ਹੈ ਉਹ ਜਨਵਰੀ ਤੇ ਜਿਹੜਾ ਸੈਕਿੰਡ ਵੀਕ ਹੈ ਉਸ ਵਿੱਚ ਹੀ ਆਊਗਾ। ਹੁਣ ਅਸੀਂ ਕਨਫਰਮ ਨਹੀਂ ਹੈਗੇ ਕਿ ਸੈਕਿੰਡ ਵੀਕ ਦੇ ਸਟਾਰਟਿੰਗ 'ਚ ਆਊਗਾ, ਐਂਡਿੰਗ 'ਚ ਆਊਗਾ ਜਾਂ ਫਿਰ ਸੈਕਿੰਡ ਵੀਕ ਤੇ ਕਦੋਂ ਵੀ ਆ ਸਕਦਾ ਜਾਂ ਹੁਣ ਉਸ ਤੋਂ ਪਹਿਲਾਂ ਆ ਸਕਦਾ। ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਜਨਵਰੀ ਦੇ ਸੈਕਿੰਡ ਵੀਕ ਤੇ ਹੀ ਰਿਜ਼ਲਟ ਆਊਗਾ।
ਠੀਕ ਹੈ, ਅਜੇ ਅਸੀਂ ਕਨਫਰਮ ਨਹੀਂ ਹੈਗੇ ਕਿ ਕਦੋਂ ਆਊਗਾ। ਸਾਨੂੰ ਜਿਹੜੀ ਵੀ ਅਪਡੇਟ ਮਿਲੂਗੀ PSTET ਵੱਲੋਂ, ਜਿਹੜਾ ਨੋਟੀਫਿਕੇਸ਼ਨ ਮਿਲੋ ਜਾਂ ਸਾਨੂੰ ਕੋਈ ਵੀ ਨਿਊਜ਼ ਮਿਲੋ, ਉਸ ਤੋਂ ਰਿਲੇਟਡ ਅਸੀਂ ਚੈਨਲ ਉੱਤੇ ਵੀਡੀਓ ਪਾਵਾਂਗੇ, ਤੁਹਾਨੂੰ ਨਾਲ ਦੀ ਨਾਲ ਅਪਡੇਟ ਮਿਲਦੀ ਰਹੂਗੀ। ਤਾਂ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ। ਜੇ ਸੈਕਿੰਡ ਵੀਕ ਤੋਂ ਪਹਿਲੇ ਸਾਨੂੰ ਕੋਈ ਵੀ ਅਪਡੇਟ ਮਿਲਿਆ ਕਿ ਸਾਡਾ ਰਿਜ਼ਲਟ ਹੈ ਇਸ ਦਿਨ ਆਊਗਾ, ਤਾਂ ਉਸ ਤੋਂ ਰਿਲੇਟਡ ਤੁਹਾਨੂੰ ਵੀਡੀਓ ਮਿਲ ਜੂਗੀ। ਠੀਕ ਹੈ, ਤਾਂ ਅਪਡੇਟ ਲਈ ਸਾਰੇ ਕੈਂਡੀਡੇਟ ਹੈ ਜੋ WhatsApp group ਵੀ ਜੁਆਇਨ ਕਰ ਸਕਦੇ ਆ ਤੁਸੀਂ, ਨਾਲੇ ਆਫੀਸ਼ੀਅਲ ਵੈਬਸਾਈਟ ਨਾਲ ਵੀ ਅਪਡੇਟ ਲੈ ਸਕਦੇ ਹੋ। ਨਾਲੇ ਜਿਹੜਾ ਸਾਡਾ ਚੈਨਲ ਹੈ ਉਹ ਸਬਸਕ੍ਰਾਈਬ ਕਰ ਲੈਣਾ, ਉਸ ਦਾ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲੈਣਾ, ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ ਉਸ ਦਾ ਨੋਟੀਫਿਕੇਸ਼ਨ ਮਿਲ ਜੂਗਾ। ਤਾਂ ਹੁਣ ਅਸੀਂ ਵੇਟ ਕਰਦੇ ਹਾਂ ਜਨਵਰੀ ਤੇ ਸੈਕਿੰਡ ਵੀਕ ਤੱਕ ਕਿ ਸਾਡਾ ਰਿਜ਼ਲਟ ਹੈ ਜਿਹੜਾ ਕਦੋਂ ਆਊਗਾ। ਅਗਰ ਉਸ ਤੋਂ ਪਹਿਲਾਂ ਸਾਡਾ ਰਿਜ਼ਲਟ ਆਇਆ ਤਾਂ ਚੰਗੀ ਗੱਲ ਹੋਊਗੀ, ਉਸ ਤੋਂ ਰਿਲੇਟਡ ਅਸੀਂ ਵੀਡੀਓ ਪਾ ਦਾਂਗੇ ਜਿਹੜਾ ਵੀ ਅਪਡੇਟ ਮਿਲੂਗੀ। ਧੰਨਵਾਦ।